ਨਕੋਦਰ ਦੇ ਦੇਵੀ ਤਲਾਬ ਮੰਦਿਰ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਜੰਜ ਘਰ ਦੀਆਂ, ਜਿੱਥੇ ਅਰੂਟ ਮਹਾਰਾਜ ਦਾ ਜਨਮ ਦਿਨ ਅੱਜ ਬੜੀ ਸ਼ਰਧਾ ਪੂਰਵਕ ਮਨਾਇਆ ਜਾ ਰਿਹਾ ਵਾ। ਸਮੂਹ ਅਰੋੜਾ ਪਰਿਵਾਰ ਵੱਲੋਂ ਇਹ ਜਿਹੜਾ ਜਨਮ ਦਿਨ ਮਨਾਇਆ ਜਾ ਰਿਹਾ ਵਾ। ਨਕੋਦਰ ਦੇ ਦੇਵੀ ਤਲਾਬ ਮੰਦਿਰ ਜੰਜ ਘਰ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਅੱਜ ਦੇ ਮੁੱਖ ਮਹਿਮਾਨ ਸਾਡੇ ਨਾਲ ਮੌਜੂਦ ਨੇ। ਹਾਂ ਸਰ,
ਹਾਂਜੀ, ਅਹ ਸਾਰਿਆਂ ਨੂੰ ਅਰੂੜ ਮਹਾਰਾਜ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ ਇਸ ਤੋਂ ਵੱਡੀ ਤਾਂ ਹੁੰਦੀ ਨਹੀਂ ਗੱਲ ਕੋਈ, ਵਧਾਈਆਂ ਸਾਰਿਆਂ ਨੂੰ ਜੀ।
ਅੱਜ ਜੀ, ਬਹੁਤ ਖੁਸ਼ੀ ਹੈ ਜੀ। ਹਾਂਜੀ, ਕੀ ਨਾਂ ਜੀ? ਨਾਂ ਦੱਸਿਓ ਆਪਣਾ।
ਮੇਰਾ ਨਾਮ ਬਲਦੇਵ ਰਾਜ ਗਾਬਾ।
ਜੀ।
ਤੇ ਅੱਜ ਜੋ ਚਾਵਲਾ ਸਾਹਿਬ, ਅਹੂਜਾ ਸਾਹਿਬ, ਇਹਨਾਂ ਵੱਲੋਂ ਜੋ ਕੋਸ਼ਿਸ਼ ਕਰਕੇ ਇਹ ਅਰੂੜ ਮਹਾਰਾਜ ਜੀ ਦਾ ਜਨਮ ਦਿਨ ਮਨਾਇਆ ਜਾ ਰਿਹਾ, ਮੈਂ ਸਾਰਿਆਂ ਨੂੰ, ਧੀਮਾਨ ਸਾਹਿਬ ਨੂੰ ਔਰ ਇਹ ਸਾਰੇ ਅਰੋੜਾ ਵੰਸ਼ ਪਰਿਵਾਰ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਇਹਨਾਂ ਨੂੰ ਸ਼ਾਬਾਸ਼ ਵੀ ਦਿੰਦਾ ਵੀ ਜੋ ਇਹਨਾਂ ਨੇ ਹਿੰਮਤ ਕੀਤੀ ਹੈ, ਇਹ ਅੱਗੋਂ ਵਧਣ, ਹੋਰ ਅੱਗੇ ਵਧਣ। ਬਸ, ਧੰਨਵਾਦ।
ਹਾਂ, ਬਹੁਤ ਬਹੁਤ ਸ਼ੁਕਰੀਆ ਜੀ। ਸਾਡੇ ਨਾਲ ਹੋਰ ਸੱਜਣ ਮੌਜੂਦ ਨੇ। ਸਰ, ਨਾਮ ਆਪਣਾ ਪਹਿਲੇ ਸਾਨੂੰ।
ਅਮਿਤ ਅਹੂਜਾ ਜੀ।
ਹਾਂ, ਸਰ, ਅੱਜ ਅਰੂੜ ਮਹਾਰਾਜ ਦਾ ਜਨਮ ਦਿਨ ਅਰੋੜਾ ਪਰਿਵਾਰ ਵੱਲੋਂ ਮਨਾਇਆ ਜਾ ਰਿਹਾ।
ਹਾਂਜੀ, ਅਰੂੜ ਮਹਾਰਾਜ ਜੀ ਦਾ ਜਨਮ ਦਿਨ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਜੀ। ਸਵੇਰੇ ਪੰਜ ਵਜੇ ਅਸੀਂ ਸਟਾਰਟ ਕੀਤਾ ਸੀਗਾ ਜੀ ਅਤੇ ਹੁਣ ਅਸੀਂ ਪਰਿਕਰਮਾ ਪੂਰੀ ਕਰਕੇ ਜੀ ਅਤੇ ਹੁਣ ਸਾਰਿਆਂ ਨੂੰ, ਸਾਰੇ ਅਰੋੜਾ ਵੰਸ਼ ਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਜੀ ਹਾਂ, ਬਹੁਤ ਬਹੁਤ ਸ਼ੁਕਰੀਆ ਜੀ। ਸਾਡੇ ਨਾਲ ਹੋਰ ਸੱਜਣ ਮੌਜੂਦ ਨੇ। ਹਾਂਜੀ ਸਰ, ਕੀ ਨਾਂ ਜੀ?
ਚੰਦਰ ਪ੍ਰਕਾਸ਼ ਬੱਤਰਾ।
ਜੀ।
ਮੈਂ ਇਸ ਕਮੇਟੀ ਦਾ ਮੈਂਬਰ ਹਾਂ। ਅਸੀਂ ਅੱਜ ਅਰੂੜ ਮਹਾਰਾਜ ਜੀ ਦਾ ਜਨਮ ਦਿਨ ਮਨਾ ਰਹੇ ਹਾਂ ਔਰ ਸਾਨੂੰ ਬੜੀ ਖੁਸ਼ੀ ਹੈ ਕਿ ਨਕੋਦਰ ਦੇ ਵਿੱਚ ਇਹ ਸ਼ੁਰੂਆਤ ਕੀਤੀ ਗਈ ਹੈ।
ਜੀ ਹਾਂਜੀ, ਕੀ ਨਾਂ ਜੀ?
ਮੇਰਾ ਨਾਮ ਰਜਿੰਦਰ ਚਾਵਲਾ ਜੀ।
ਜੀ।
ਅਸੀਂ ਬਹੁਤ ਦੇਰ ਤੋਂ, ਤਕਰੀਬਨ ਵੀਹ ਸਾਲ ਤੋਂ ਅਸੀਂ ਇਸ ਕੰਮ ਦੇ ਵਿੱਚ ਪਏ ਹਾਂ। ਮਤਲਬ ਇਹੀ ਸੰਬੋਧਨ ਕੀਤਾ ਕਿ ਅਰੋੜਾ ਪਰਿਵਾਰ ਮਿਲਨ ਕਰਾ ਰਹੇ ਹਾਂ ਔਰ ਸਾਡੀ ਤਮੰਨਾ ਸੀ, ਸਾਡੇ ਮਨ ਨੂੰ ਅੱਜ ਸ਼ਾਂਤੀ ਮਿਲ ਗਈ ਆ। ਗਾਂਹ ਵਾਸਤੇ ਅਸੀਂ ਜਿਹੜਾ ਪ੍ਰੋਗਰਾਮ ਕਰਾਂਗੇ, ਇਸ ਤੋਂ ਵੀ ਵੱਡਾ ਕਰਾਂਗੇ।
ਤੇ ਸਾਨੂੰ ਸਾਰਿਆਂ ਦੇ ਸਹਿਯੋਗ ਦੀ ਲੋੜ ਆ।
ਬਹੁਤ ਬਹੁਤ ਸ਼ੁਕਰੀਆ ਜੀ। ਬਜਾਜ ਸਾਹਿਬ ਸਰ, ਹਾਂ।
ਪਹਿਲਾਂ ਤਾਂ ਮੈਂ ਸਾਰੇ ਕਮੇਟੀ ਮੈਂਬਰਾਂ ਨੂੰ ਬਹੁਤ-ਬਹੁਤ ਵਧਾਈਆਂ ਦੇਣਾ ਚਾਹੁੰਦਾ, ਇਹਨਾਂ ਨੇ ਇੰਨਾ ਵਧੀਆ ਪ੍ਰੋਗਰਾਮ ਕੀਤਾ। ਬਾਕੀ ਮੈਂ ਆਪਣੇ ਪਰਿਵਾਰ ਵੱਲੋਂ, ਸਾਰਾ ਸਮੂਹ ਅਰੋੜਾ ਪਰਿਵਾਰ ਵੰਸ਼ਜ ਵੱਲੋਂ ਸਾਰੇ ਦੇਸ਼ ਵਾਸੀਆਂ ਨੂੰ, ਵਿਦੇਸ਼ ਵਿੱਚ ਵੀ ਰਹਿੰਦੇ ਹੋਏ ਵਾਸੀਆਂ ਨੂੰ, ਆਪਣੇ ਸਾਰੇ ਸੱਜਣਾ ਮਿੱਤਰਾਂ ਨੂੰ ਬਹੁਤ-ਬਹੁਤ ਵਧਾਈ ਦਿੰਦਾ। ਅਰੋੜ ਮਹਾਰਾਜ ਜੀ ਦੇ ਜਨਮ ਦਿਵਸ ਦੀਆਂ ਬਹੁਤ-ਬਹੁਤ ਵਧਾਈਆਂ ਸਭ ਨੂੰ।
ਹਾਂਜੀ, ਕੀ ਨਾਂ ਜੀ?
ਬਹੁਤ ਬਹੁਤ ਵਧਾਈ ਆ ਸਾਰਿਆਂ ਨੂੰ ਸਾਡੇ ਵੱਲੋਂ। ਅੱਜ ਸ਼੍ਰੀ ਅਰੋੜ ਮਹਾਰਾਜ ਜਨਮ ਦਿਨ ਵਾ। ਸਵੇਰੇ ਜੀ ਦੋ ਘੰਟੇ ਪ੍ਰਭਾਤ ਫੇਰੀ ਤੇ ਸ਼ਾਮ ਦਾ ਫੰਕਸ਼ਨ ਅਰੋੜਾ ਪਰਿਵਾਰ ਮਿਲਨ ਰੱਖਿਆ। ਸਾਨੂੰ ਇਹਦੇ 'ਚ ਬਹੁਤ ਸਹਿਯੋਗ ਮਿਲਿਆ ਸ਼ਹਿਰ ਵਾਸੀਆਂ ਦਾ, ਆਪਣੀ ਬਰਾਦਰੀ ਵਾਲਿਆਂ ਦਾ। ਅਸੀਂ ਉਹਨਾਂ ਦਾ ਤਹਿ ਦਿਲੋਂ ਸ਼ੁਕਰ ਕਰਦੇ ਹਾਂ। ਪਰਮਾਤਮਾ ਸਾਨੂੰ ਸ਼ਕਤੀ ਦੇਵੇ, ਅਗਲੇ ਸਾਲ ਅਸੀਂ ਇਦੋਂ ਵੀ ਵੱਧ ਚੜ੍ਹ ਕੇ ਪ੍ਰੋਗਰਾਮ ਅਸੀਂ ਕਰੀਏ। ਜੈ ਸ਼੍ਰੀ ਰਾਮ।
ਬਹੁਤ ਵਧੀਆ। ਇੱਕ ਸਾਡੇ ਸਾਥੀ ਨੇ ਜਿਹੜੇ ਕਿ ਇੱਥੇ ਸਾਥ ਦੇ ਰਹੇ ਨੇ, ਅ, ਮੂੰਗੀਆ ਸਾਹਿਬ। ਸਰ, ਕੀ ਕਹਿਣਾ ਚਾਹੋਗੇ ਅੱਜ?
ਅ, ਪਹਿਲਾਂ ਤਾਂ ਜੀ ਸਮੂਹ ਅ, ਅਰੋੜਾ ਬਰਾਦਰੀ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਸ੍ਰੀ ਗੁਰੂ ਅਰੂਟ ਮਹਾਰਾਜ ਜੀ ਦਾ ਜਨਮ ਦਿਹਾੜਾ, ਜਿੱਥੇ ਜਿੱਥੇ ਵੀ ਅਰੋੜਾ ਪਰਿਵਾਰ ਵਸਦਾ ਪਿਆ, ਉਹ ਮਨਾਉਂਦੇ ਪਏ ਜੀ। ਗੋਡੇ ਗੋਡੇ ਨਹੀਂ, ਮੋਢੇ ਮੋਢੇ ਚਾਅ ਹੈਗਾ। ਸੋ ਮੈਨੂੰ ਪ੍ਰਾਊਡ ਹੈ, ਮੈਂ ਅਰੋੜਾ।
ਜੀ, ਬਹੁਤ ਬਹੁਤ ਸ਼ੁਕਰੀਆ ਜੀ। ਤਸਵੀਰਾਂ ਤੁਹਾਨੂੰ ਦੇਵੀ ਤਲਾ ਮੰਦਿਰ ਜੰਜ ਘਰ ਦੀਆਂ ਦਿਖਾ ਰਹੇ ਸੀ, ਜਿੱਥੇ ਅਰੋੜ ਪਰਿਵਾਰ ਦਾ ਵੱਲੋਂ ਜਿਹੜਾ ਅਰੂਟ ਮਹਾਰਾਜ ਦਾ ਜਨਮ ਦਿਨ ਮਨਾਇਆ ਜਾ ਰਿਹਾ ਵਾ। ਇੱਕ ਬਹੁਤ ਵਧੀਆ ਉਪਰਾਲਾ ਕੀਤਾ ਆ। ਇਹ ਜਿਹੜਾ ਸਮੂਹ ਅਰੋੜਾ ਪਰਿਵਾਰ ਮਿਲਨ ਕਰਾਇਆ ਜਾ ਰਿਹਾ, ਸਮੂਹ ਅਰੋੜਾ ਪਰਿਵਾਰ ਮਿਲਨ ਦੇਵੀ ਤਲਾ ਮੰਦਿਰ ਜੰਜ ਘਰ ਦੇ ਵਿੱਚ ਕਰਵਾਇਆ ਜਾ ਰਿਹਾ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, ਏਕਤਾ ਲਹਿਰ ਨਿਊਜ਼, ਨਕੋਦਰ।